ਸਾਡੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ। ਫਿਰ ਇੱਕ ਮਿੰਟ ਭਾਜੀ ਤੰਵਰ ਸਾਹਿਬ, ਉਹਦੇ ਬਾਅਦ ਨਹੀਂ ਦੂਜੀ ਵਾਰ ਹੋ ਗਈ ਆ। ਤੇਰਾ ਜਿਹੜਾ ਕੱਲ ਮਨਸ਼ਾ ਸੀ, ਅਸੀਂ ਉਹ ਨਹੀਂ ਬੰਦ ਦਿੱਤੀ। ਅਸੀਂ ਕੱਲ ਅਸੀਂ ਬਰਦਾਸ਼ਤ ਕਰ ਗਏ, ਪਰ ਹੁਣ ਜਿਹੜੀ ਸਾਡੇ ਅਫਸਰ ਸਾਹਿਬਾਨ ਦੀ ਹਾਜ਼ਰੀ, ਸਾਡੇ ਆਗੂ ਸਾਹਿਬਾਨ ਦੀ ਹਾਜ਼ਰੀ, ਜਿਹੜੀ ਗੱਲ ਕੀਤੀ ਅਸੀਂ ਨਹੀਂ ਮੰਨਦੇ। ਆਓ ਚੱਲ ਗਏ ਯਾਰ, ਅਗਲੀ ਵੇਖਾਂਗੇ ਕਿਹੜੀ ਬਣਦੀ ਆ, ਦੱਸ ਦਿਆਂਗੇ।
ਤੂੰ ਆਪਣੀ ਗਲਤੀ ਰਿਅਲਾਈਜ਼ ਕਰ।
ਨਹੀਂ, ਗਲਤੀ ਤਾਂ ਮੈਂ ਰਿਅਲਾਈਜ਼, ਮੈਂ ਆਂਦਿਆਂ ਗਲਤੀ ਰਿਅਲਾਈਜ਼ ਕੀਤੀ ਹੈ।
ਸਾਰ ਕਰੋੜਾ ਕਰਨਾ ਪਿਆ ਕਿਸੇ ਦੇ।
ਇੱਧਰ ਹੈਲੋ ਹੈਲੋ, ਤੈਨੂੰ ਅਸੀਂ ਵਾਰ-ਵਾਰ ਹੈ ਸਵੇਰ ਦੇ ਇੱਥੇ ਮੱਥਾ ਮਾਰੀ ਜਾਂਦੇ, ਤੂੰ ਅਜੇ ਵੀ ਜੋ ਗੱਲਾਂ ਕਰੀ ਜਾਂਦਾ ਹੈ, ਤੈਨੂੰ ਨਹੀਂ ਸ਼ਰਮ ਆਉਂਦੀ?
ਭਾਜੀ, ਅੱਗ ਤਾਂ ਅੱਗੇ ਬਲੀ ਖੜੀ ਐ, ਤੇਲ ਪਾਉਣ ਡਿਆ ਆ। ਭਾਜੀ, ਇਸ ਵੇਲੇ ਪੰਜਾਬ ਦਾ ਮਾਹੌਲ ਕੀ ਆ? ਇੱਕ ਮਿੰਟ ਸਭ, ਪੰਜਾਬ ਦਾ ਮਾਹੌਲ ਕੀ ਆ? ਬਾਰਡਰਾਂ ਕੀ ਚੱਲ ਰਿਹਾ? ਇਹਨੇ ਕੀ ਸ਼ੋਅ ਕੀਤਾ ਆ? ਇਹ ਸਾਨੂੰ ਭੜਕਾਉਣ ਲੱਗਾ ਸੀ ਸਾਡੇ ਮੁੰਡਿਆਂ ਨੂੰ? ਇਹ ਅੱਗ ਲਾਉਣ ਲੱਗਾ ਸੀ, ਤੇਲ ਪਾਉਣ ਲੱਗਾ ਸੀ?
ਹੈਗੀ ਬੰਦੇ ਦੀ, ਤੂੰ ਰਿਅਲਾਈਜ਼ ਹੋਇਆ।
ਬਿਲਕੁਲ ਭੜਕਾਣਾ।
ਨਹੀਂ, ਪੰਜਾਬ ਇਸ ਵੇਲੇ ਭਾਜੀ ਮਾਹੌਲ ਕੀ ਚੱਲ ਰਿਹਾ ਪੰਜਾਬ ਦਾ? ਪੀਕ ਤੇ ਮੋਰਚਾ ਸਾਡੇ।
ਤੁਹਾਡਾ ਕੀ ਡਿਸੀਜਨ ਹੈ? ਤੁਹਾਡੇ ਕਹਿਣ ਤੇ ਮਾਫੀ ਨਹੀਂ, ਜਿਵੇਂ ਤੁਸੀਂ ਕਹਿੰਦੇ ਉਵੇਂ ਕਰੋ ਤੁਹਾਡੇ ਸਾਹਮਣੇ।
ਸਾਡੇ ਅਕਾਲ ਤਖਤ ਸਾਹਿਬ, ਪਾਰਲੀਮੈਂਟ ਤੇ ਅਟੈਕ, ਸਾਡੇ ਕਿਸਾ- ਕਿਸਾਨਾਂ ਤੇ ਅਟੈਕ।
ਅਸੀਂ ਸਰ ਤੁਹਾਡੇ ਤੇ ਛੱਡੀ, ਜਿਵੇਂ ਤੁਸੀਂ ਕਹਿ ਦੋ ਸਾਨੂੰ ਮਨਜ਼ੂਰ ਹੈ ਜੀ, ਜਿਵੇਂ ਤੁਸੀਂ ਕਹੋ ਸਾਨੂੰ ਮਨਜ਼ੂਰ ਹੈ।
ਯਾਰ ਮੇਰੀ ਗੱਲ ਸੁਣ, ਇੰਨੇ ਬੰਦੇ ਖੜੇ ਨੇ, ਇਹ ਬੇਵਕੂਫ ਨੇ?
ਸਰ, ਮੈਂ ਰਿਅਲਾਈਜ਼ ਕਰਨ ਆਇਆ ਜੀ।
ਕਿਹਨੂੰ ਕਰਨਾ? ਤੂੰ ਮੇਰੇ ਵੱਲ ਝੱਕੀ ਜਾਂਦਾ।
ਸਰ, ਮੈਂ ਜਨਤਾ ਕੋਲ ਮੈਂ
ਆਪ ਜਨਤਾ ਖੜੀ ਹੈ ਯਾਰ। ਤੂੰ ਜਨਤਾ ਨੂੰ ਜੇ ਕੋਈ ਗਲਤ ਫਹਿਮੀ ਵੀ ਹੈ, ਜੋ ਵੀ ਹੈ, ਰਿਅਲਾਈਜ਼ ਕਰਾਇਆ ਨਾ।
ਮੈਂ ਮੈਂ ਉਹੀ ਕਹਿ ਰਿਹਾ, ਜੇ ਸਿੱਖ ਭਾਵਨਾ ਨੂੰ ਕਿਧਰੇ- ਕਿਧਰੇ ਵੀ ਮੇਰੇ ਕੋਲੋਂ ਕੋਈ ਗਲਤੀ ਹੋਈ, ਉਹਦੇ ਵਾਸਤੇ ਮੈਂ ਜੀ ਦਸ
ਖਬਰ ਕੱਢ ਰਿਹਾ।
ਕਿੱਧਰੇ ਵੀ ਹੋਈ ਨਹੀਂ, ਕਿੱਧਰੇ ਵੀ।
ਮੈਂ ਜਾਣੇ
ਜਨਾਬ, ਸ਼ਬਦ ਵੇਖੋ।
ਕੀਤੀ ਹੈ।
ਨਹੀਂ ਨਹੀਂ ਨੰਨੂ ਯਾਰ, ਨਹੀਂ, ਇੱਕ ਮਿੰਟ, ਨਹੀਂ ਯਾਰ।
ਮੇਰੇ ਕੋਲੋਂ ਗਲਤੀ ਹੋਈ ਹੈ।
ਇੱਕ ਚੀਜ਼ ਨਾ, ਇੱਕ ਚੀਜ਼
ਸੋਨੂ ਜੀ, ਸੋਨੂ ਜੀ, ਮੇਰੇ ਕੋਲੋਂ ਮੇਰੇ ਕੋਲੋਂ ਗਲਤੀ ਹੋਈ ਹੈ।
ਕਰ ਮੈਂ ਰੇਕ ਇਹ ਇਹ ਗੱਲ ਨਾ ਕਰ, ਗਲਤੀ ਹੋਈ ਜਾਂ ਨਹੀਂ। ਤੂੰ ਇਹ ਗੱਲ ਕਰ, ਮੇਰੇ ਕੋਲ ਹਮੇਸ਼ਾ ਗਲਤੀ ਹੁੰਦੀ ਹੈ। ਅੱਜ ਤੋਂ ਬਾਅਦ ਜਿਹੜੀਆਂ ਹੋ ਗਈਆਂ, ਜਿਹੜੀਆਂ ਹੋ ਗਈਆਂ, ਉਹਨੂੰ ਮੈਂ ਛੱਡਣਾ ਦੇਗਾ, ਮੈਂ ਗਲਤੀ ਨਹੀਂ ਕਰਾਂਗਾ।
ਜਿਹੜੀਆਂ ਵੀ ਗਲਤੀਆਂ ਹੋ ਗਈਆਂ, ਅੱਜ ਤੋਂ ਬਾਅਦ ਗਲਤੀ ਨਹੀਂ ਅਗਾਂਹ ਗਲਤੀ ਨਹੀਂ ਹੋਏਗੀ ਜੀ। ਜੋ ਗਲਤੀਆਂ ਹੋ ਗਈਆਂ, ਉਹਦੇ ਵਾਸਤੇ ਮੈਨੂੰ ਮਾਫੀ ਦਿਓ ਜੀ।
ਲਿਖੋ, ਰਿਟਰਨ ਕਰੋ।
ਲਿਖਾਓ ਜੀ ਲੀਡਰ ਸਾਹਿਬ।
ਚਲੋ ਸੰਗਤ ਦੇ ਪੇਸ਼ ਹੋ ਰਿਟਰਨ ਕਰਕੇ।
ਧੂੜੀਆ ਸਾਹਿਬ, ਨਿਮਰਤਾ ਅੱਜ ਆਏ ਨਾ ਮੰਗਣ ਤੇ ਨਿਮਰਤਾ ਰੱਖ ਪੂਰੀ ਨਾਲ।
ਬਿਲਕੁਲ ਨਿਮਰਤਾ।
ਨਾਲੇ ਨਿਮਰਤਾ ਨਹੀਂ,
ਨਿਮਰਤਾ ਰੱਖ।
ਉਹਨੇ ਸਫਾਈਆਂ ਦਿੰਦਾ ਫਿਰਦਾ ਹੈ। ਤੂੰ ਇੱਕੋ ਗੱਲ ਕਹਿ, ਮੇਰੇ ਕੋਲ ਗਲਤੀ ਹੋ ਗਈ ਜੀ, ਮੈਂ ਮੈਂ ਬੋਲਣ ਵਾਲਾ, ਮੈਨੂੰ ਮਾਫ ਕਰ ਬਸ।
ਖਾਲਸਾ ਜੀ ਹੈ, ਮੈਨੂੰ ਖਾਲਸਾ ਜੀ ਦਾ ਨਾਂ ਨਹੀਂ ਪਤਾ, ਮੈਨੂੰ ਉਹਨਾਂ ਨੇ ਬਹੁਤ
ਗੱਲ ਖਤਮ ਕਰ।
ਚਲੋ ਇੱਕ ਮਿੰਟ ਸੱਜਣ।
ਗੁਰਦੁਆਰਾ ਸਾਹਿਬ ਜਾ ਕੇ ਬਾਣੀ ਪੜ੍ਹ ਲਾ, ਤੈਨੂੰ ਸਾਰਾ ਕੁਝ ਉੱਥੇ ਹੀ ਛੁੱਟਣਾ ਹੈ।
ਸਾਰੇ ਭਰਾਵਾਂ ਨੂੰ ਇੱਕ ਮਿੰਟ ਪੜ੍ਹ ਕੇ
ਖਾਲਸਾ ਜੀ ਨੇ ਹੁਣ ਉੱਥੇ ਜਾ ਕੇ ਨਾ ਕੋਈ ਗੱਲ
ਵੀ ਉਹ ਉਹਨਾਂ ਨੇ ਬੜੇ ਵਧੀਆ ਗੱਲ ਕਹੀ ਹੈ ਜੀ, ਮੈਂ ਉਸੇ ਵੇਲੇ ਭੱਜਿਆ ਆਇਆ ਇੱਕ ਮਿੰਟ ਦੇ ਵਿੱਚ।
ਕੀਤਾ ਯਾਰ ਉਹਦੇ ਕਹਿਣ ਤੇ।
ਨਹੀਂ ਨਹੀਂ ਨਹੀਂ, ਮੈਂ ਉਹਨਾਂ ਨੇ ਉਹਨਾਂ ਨੇ
ਤੂੰ ਭੱਜ ਲੈ।
ਚੱਲ ਯਾਰ, ਚੱਲ ਛੱਡ।
ਇੱਕ ਮਿੰਟ ਯਾਰ ਪਿਆਰੇ। ਖਾਲਸਾ ਜੀ ਕਿਹੜੇ?
ਮੈਨੂੰ ਨਾਮ ਨਹੀਂ
ਕਿਸੇ ਚਲੋ ਇਹਦੇ ਵਿੱਚ ਇਹ ਜਿਹੜਾ ਮੁਆਫੀਨਾਮਾ ਲਿਖਿਆ, ਆਪਾਂ ਪੜ੍ਹ ਲੈਂਦੇ ਹਾਂ, ਜੇ ਕੋਈ ਐਡ ਕਰਨੀ ਵੀ ਗੱਲ ਆਪਾਂ ਉਹ ਵੀ ਕਰ ਲਾਂਗੇ।
ਇੱਕ ਜਨਾਬ ਦੋ ਬੰਦੇ ਹੋਰ ਵੀ ਗਏ।
ਚੈੱਕ ਕਰ ਲੈ, ਉਹ ਵੀ ਆਪਾਂ ਬੁਲਾ
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਇਹਦੇ ਵਿੱਚ ਇਹ ਲਿਖ ਵੀ ਮੇਰੇ ਵੱਲੋਂ ਗਲਤੀ ਵਾਰ-ਵਾਰ ਕੀਤੀ ਜਾਂਦੀ ਰਹੀ ਹੈ।
ਚਲੋ, ਉਹ ਵੀ ਲਿਖਾ ਲੈਂਦੇ ਦੁਬਾਰਾ।
ਠੀਕ ਹੈ ਨਾ? ਅੱਜ ਤੋਂ ਬਾਅਦ ਗਲਤੀ ਨਹੀਂ ਹੋਵੇਗੀ।
ਇੱਕ ਮਿੰਟ ਆਪਾਂ ਲਿਖਾ ਲੈਂਦੇ। ਇੱਕ ਮਿੰਟ, ਆਪਾਂ ਇਹ ਪੜ੍ਹ ਕੇ
ਆਪਾਂ ਇਹ ਲਿਖਦੇ ਜੇਕਰ ਹੋਈ ਹੈ।
ਇੱਕ ਮਿੰਟ
ਚਲੋ, ਇੱਕ ਮਿੰਟ, ਜੇ ਕੋਈ ਐਡ ਕਰਨੀ ਆਪਾਂ ਕਰਾ ਲਾਂਗੇ।
ਇਹ ਸਾਰੇ ਦੀ ਲਾਸਟ ਗਲਤੀ ਹੋਏਗੀ, ਫਿਰ ਤੁਸੀਂ ਸਰ ਫਿਰ ਇਸ ਤੋਂ ਬਾਅਦ ਗਲਤੀ ਮਾਫੀ ਨਹੀਂ ਕੋਈ ਹੋਣੀ, ਫਿਰ ਅਸੀਂ ਕਾਨੂੰਨ
ਸਾਹਿਬ ਵੇਖੋ, ਇੱਕ ਹੀ ਟਾਈਮ ਮੈਂ ਮੈਂ ਫਿਰ ਸਾਡੇ ਗੁਰੂ ਨਾਨਕ ਦੀ ਖੇਤੀ ਤੋਂ ਕਿਸਾਨਾਂ ਲਈ ਸਾਡੇ ਸਾਹਿਬ ਦੇ ਅਟੈਕ ਕਰਦੇ ਆ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਮਿੰਟ ਪਲੀਜ਼। ਇਹਨੇ ਲਿਖਿਆ ਮਾਫੀਨਾਮੇ 'ਚ, ਮੈਂ ਸੱਜਣ ਕੁਮਾਰ ਕੱਲ ਫੇਸਬੁੱਕ ਤੇ ਮੇਰੇ ਵੱਲੋਂ ਇੱਕ ਪੋਸਟ ਹੈ ਜੋ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਸਬੰਧ ਵਿੱਚ ਪਾਈ ਗਈ ਸੀ, ਜਿਸ ਨਾਲ ਸਿੱਖ ਧਰਮ ਦੀਆਂ ਸੰਗਤਾਂ ਨੂੰ ਠੇਸ ਪਹੁੰਚੀ ਸੀ। ਮੈਂ ਉਸ ਗੱਲ ਦੀ ਮਾਫੀ ਮੰਗਦਾ ਹਾਂ ਕਿ ਮੇਰੇ ਵੱਲੋਂ ਗਲਤੀ ਹੋਈ ਏ। ਮੇਰਾ ਇਸ ਪੋਸਟ ਦੇ ਲਿਹਾਜ਼ ਨਾਲ ਪੋਸਟ ਨਹੀਂ ਪਾਈ, ਇਹ- ਇਹ- ਇਸ ਲਿਹਾਜ਼ ਨਹੀਂ ਪਾਈ ਸੀ ਤੇ ਮੈਂ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਾਂਗਾ ਕਿ ਮੈਂ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚਾ ਸਕਾਂ।
ਮੇਰਾ ਇਸ ਮਕਸਦ-
ਸੀ ਜੀ, ਇਹ ਦੋ ਦਿਨਾਂ ਨੇ ਗੱਲਾਂ ਲਿਖੀਆਂ ਨੇ ਜੇ ਉਹ ਸਰ, ਉਹ ਬ- ਪ੍ਰਧਾਨ ਜੀ, ਇੱਕ ਮਿੰਟ।
ਭਾਜੀ, ਇਹਦੇ ਚ ਐਡ ਵੀ ਦੋ ਪੋਸਟਾਂ ਪਈਆਂ।
ਇੱਕ ਮਿੰਟ ਗੱਲ ਕਰ
ਜਿਹੜੀਆਂ ਦੋ ਗੱਲਾਂ ਆਪਾਂ ਸਾਰੇ ਐਡ ਕਰਾਉਣੀਆਂ ਨੇ, ਉਹ ਆਪਾਂ ਰੀਡਰ ਸਾਹਿਬ ਨੂੰ ਕਹੀਏ ਵੀ ਦੁਬਾਰਾ ਬਿਆਨ ਲਿਖ ਦੇਣੇ ਤੇ ਆਪਾਂ ਇਹਦੇ ਸਾਈਨ ਕਰਾ ਦਈਏ, ਗੁਰਦੁਆਰੇ ਜਾ ਕੇ ਆਪਾਂ ਫਤਿਹ ਬੁਲਾਈਏ ਜੀ।
ਇਹਦੀ ਪੋਸਟ
ਸੰਗਤ ਬੈਠੀ ਉੱਥੇ ਕਾਫੀ।
ਐਡ ਪੋਸਟਾਂ ਦੋ ਕਰੋ, ਦੂਜੀ ਪੋਸਟ ਵੀ ਅਕਾਲ ਤਖਤ ਸਾਹਿਬ ਨਾਲ ਜੁੜਦੀ, ਗੁਰੂ ਨਾਨਕ ਦੇਵ ਜੀ ਦੀ ਖੇਤੀ ਕਿਸਾਨ ਕਰਦੇ ਆ।
ਉਹ ਵੀ ਉਹਦੇ ਵੱਲੋਂ ਵੀ ਪੋਸਟ
ਇੱਕ ਇਹਨੂੰ ਲਿਖਾਓ, ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਾਂਗਾ, ਜੇ ਕਰਾਂਗਾ ਤਾਂ ਖੁਦ ਜ਼ਿੰਮੇਵਾਰ ਮੈਂ ਹੋਵਾਂਗਾ।
ਆਹ ਖਬਰ ਪਹਿਲਾਂ ਨਾ ਮਿਲੇ। ਆਹ ਕਿਹੜੀ ਤਰੀਕ ਦੀ ਦੱਸ ਮੈਨੂੰ, ਕਿਹੜੇ ਤਰੀਕ ਦੀ ਹੈ?
ਕੱਲ ਦੀ ਕਹਿ ਰਹੇ ਸੀ ਜੀ। ਲਿਆਓ ਜੀ, ਮੈਂ ਉਹ ਉਹ ਵੀ ਪਾ
ਚਲੋ ਛੱਡੋ ਜੀ, ਇੱਕ ਮਿੰਟ, ਨਹੀਂ, ਨਵੀਂ ਨਵਾਂ ਕਾਗਜ਼ ਦਿਓ।
ਵੀ ਦੋ ਪੋਸਟਾਂ ਪਾਈਆਂ ਸੀਗੀਆਂ।
ਅੱਜ ਤੋਂ ਬਾਅਦ ਮੈਂ ਜੇ ਕੋਈ ਆਪ ਹੀ ਲਿਖ
ਗੁਰਦੁਆਰਾ ਸਾਹਿਬ ਸੰਗਤ ਬੈਠੀ ਹੈ, ਆਪਾਂ ਚੱਲੀਏ ਜੀ।
ਕੋਈ ਨਹੀਂ ਗਏ ਇੱਕ
ਇੱਕ ਮਿੰਟ, ਇੱਕ ਮਿੰਟ, ਪਹਿਲੀ ਆਪਾਂ ਦੀ ਲਾਈਨ ਕਿਹੜੀ ਲਿਖਵਾਉਣੀ ਆਪਾਂ ਇਹਦੇ 'ਚ?
ਪਹਿਲੇ ਇਹ ਦੋ ਪੋਸਟਾਂ ਪਾਈਆਂ ਸੀ।
ਇਹਦੇ ਵਿੱਚ ਲਿਖੋ ਜੀ, ਮੇਰੇ ਵੱਲੋਂ ਵਾਰ-ਵਾਰ ਗਲਤੀ ਕੀਤੀ ਗਈ ਹੈ।
ਹਾਂ।
ਠੀਕ ਹੈ ਜੀ।
ਨੰਬਰ ਇੱਕ ਤੇ ਲਿਖੋ ਜੀ।
ਅੱਜ ਤੋਂ ਪਹਿਲਾਂ ਮੈਂ ਜਿਹੜੀਆਂ ਗਲਤੀਆਂ ਕਰ ਚੁੱਕਿਆ ਹਾਂ, ਉਹਦੀ ਮੈਨੂੰ ਮਾਫੀ ਦਿੱਤੀ ਜਾਵੇ।
ਚਲੋ
ਸੰਗਤ ਬਖਸ਼ਣ ਯੋਗ ਹੈ, ਮੈਨੂੰ ਬਖਸ਼ ਦਿਓ।
ਚੱਲ ਇੱਕ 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 ਗੱਲ ਹੈ, ਮੈਂ ਲਿਖਣ ਦਿਓ, ਲਿਖਣ ਦਿਓ, ਕੋਈ ਗੱਲ।
ਮੇਰੇ ਟਾਈਮ 'ਚ ਹੁਣ ਇਹ ਗਲਤੀ ਕਰੂਗਾ, ਤੁਹਾਨੂੰ ਕਹਿਣ ਦੀ ਕੁਝ ਲੋੜ ਨਹੀਂ ਹੈਗੀ, ਉਹ ਮੈਂ ਕਾਰਵਾਈ ਕਰੂੰਗਾ ਆਪਣੀ। ਮੈਂ ਇਹਨੂੰ ਸਿਖਾਊਂਗਾ ਵੀ ਸਮਾਜ ਰਹਿਣਾ ਕਿਨੇ।
ਇੱਕ ਛੋਟੀ ਜਿਹੀ ਮੇਰੀ ਬੇਨਤੀ ਹੈ, ਹੁਣ ਦੁਬਾਰਾ ਇਹ ਆਊਗਾ ਤੁਹਾਡੇ ਕੋਲ ਜਿਹਨੇ ਗਲਤੀ ਕੀਤੀ।
ਰਿੰਕੇ, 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 ਚੇਅਰਮੈਨ ਨਾਲ ਗੱਲ ਕਰ।
ਅਸੀਂ ਨਹੀਂ ਆਉਣਾ। ਇੱਕ ਇਹਨੂੰ ਲਿਖਾਓ, ਇਹ- ਇਸ ਤੋਂ ਬਾਅਦ ਜੇ ਗਲਤੀ ਕਰਾਂਗਾ ਖੁਦ ਮੈਂ ਜ਼ਿੰਮੇਵਾਰ ਹੋਵਾਂਗਾ। ਜੇ ਕੋਈ ਮੇਰੇ ਨਾਲ ਉਸ ਤੋਂ ਬਾਅਦ ਕੋਈ ਮੈਂ ਗਲਤੀ ਕਰਾਂਗਾ, ਕਰੇਗਾ, ਉਹਦੇ
ਇਹ ਲਿਖਾਈ ਦੋ ਪੋਸਟਾਂ ਸੀਗੀਆਂ, ਨਹੀਂ ਲਿਖਾਓ ਇਹ।
ਇੱਕ ਲਿਖਾ ਲਿਆ, ਇੱਕ ਸੱਜਣ ਜੀ ਲਿਖ ਦਿਓ, ਚਲੋ ਇਹਨਾਂ ਦੇ ਕਹਿਣ ਦਾ।
ਨਹੀਂ, ਕਹਿਣ ਮੁਤਾਬਕ ਨਹੀਂ।
ਇੱਕ ਜਣਾ ਬੋਲੀ ਯਾਰ।
ਮੈਂ ਇੱਕ ਮਿੰਟ ਨੀਲੂ ਜੀ, ਪੀਕ ਤੇ ਮੋਰਚਾ ਚੱਲਦਾ, ਜਿਹੜੀ ਇਹਨੇ ਪੋਸਟ ਪਾਈ ਆ, ਇਹ ਤਾਂ ਅੱਗ ਲਾ ਕੇ ਸ- ਕੋਈ ਕਿਤੇ ਵੀ ਹੋ ਜਾਂਦਾ, ਉਹਦੇ ਸਿੱਟੇ ਬੜੇ ਗੰਭੀਰ ਨਿਕਲ ਸਕਦੇ ਸੀ।
ਚਲੋ ਹੁਣ ਆਪਾਂ ਆਪਾਂ ਇਹਦੇ ਇਹਦੇ ਲਿਖ ਦਿਓ ਵੀ ਅੱਜ ਤੋਂ ਬਾਅਦ ਜੇ ਮੈਂ ਗਲਤੀ ਕਰਾਂਗਾ ਤਾਂ ਉਸ ਦਾ ਮੈਂ ਖੁਦ ਜ਼ਿੰਮੇਵਾਰ ਹਾਂ।
ਨਹੀਂ, ਉੱਤੋਂ ਅੱਗ ਵਰਦੀ ਪਈ ਆ, ਅਸੀਂ ਸ਼ਾਂਤ ਕਰਦੇ ਪਏ ਲੋਕ, ਕਿਵੇਂ ਮੁੰਡਿਆਂ ਨੂੰ ਸਮਝਾਉਂਦੇ ਆ।
ਅੱਜ ਤੋਂ ਜੇ ਗਲਤੀ ਕਰਾਂਗਾ, ਕੋਈ ਮੇਰੇ ਨਾਲ ਕੋਈ ਇਸ ਸੰਬੰਧੀ ਵਧੀਕੀ ਕਰੇਗਾ, ਉਹਦਾ ਵੀ ਜ਼ਿੰਮੇਵਾਰ ਮੈਂ ਖੁਦ ਹੋਵਾਂਗਾ।
ਇੱਕ ਕੁਲਦੀਪ।
ਹਾਂਜੀ।
ਇੱਕ ਨਾ ਅੰਕੁਸ਼ ਚਠਾਈਏ, ਉਹਨੂੰ ਨਾਲ ਲੈ ਕੇ ਆਓ ਮੇਰੇ ਵੀਰ।
ਦੋ ਪੋਸਟਾਂ ਕਰੋ।
ਇੱਕ ਚਾਵਲਾ।
ਮੈਂ ਲੋੜ ਹੀ ਨਹੀਂ ਹੋ ਠੀਕ ਹੈ।
ਨਹੀਂ ਵੀਰੇ, ਨਹੀਂ ਧਵਨ ਸਾਹਿਬ ਲਿਖਾਉਣਾ।
ਲਿਖਾ ਲਓ, ਲਿਖਾ ਲਓ।
ਜਿਹੜੀ ਦੋ ਪੋਸਟਾਂ ਪਾਈਆਂ ਉਹਦੀ ਮੈਂ ਮਾਫੀ ਮੰਗਦਾ।
ਚਾਵਲਾ ਕਿਹੜਾ ਹੈ? ਰਾਹੁਲ ਚਾਵਲਾ ਜੱਕਾ ਜਿਹੜਾ ਹੈਗਾ ਨਾ।
ਸਿੱਧਾ ਅਕਾਲ ਤਖਤ ਸਾਹਿਬ ਦੇ ਦੂਜੀ ਅਟੈਕ ਗੁਰੂ ਨਾਨਕ ਦੇਵ ਜੀ ਦੀ ਖੇਤੀ, ਸਾਰੇ ਕਿਸਾਨ ਗੁਰੂ ਨਾਨਕ ਦੇਵ ਜੀ ਦੇ ਆ।
ਕੋਈ ਨੀ, ਕੋਈ ਨੀ। ਤੁਸੀਂ ਉਹਨੂੰ ਚੱਕ ਕੇ ਉਹਨੂੰ ਸਮਝਾ ਦੇ, ਜਿਹੜੇ ਦੋ ਮੁੰਡੇ ਰਹਿ ਗਏ ਡਿਪਟੀ ਸਾਹਿਬ, ਐਸਐਚਓ ਸਾਹਿਬ ਦੇ ਨਾਲ ਦੇ ਡਿਊਟੀ, ਉਹਨਾਂ ਨੂੰ ਪੂਰਾ ਦਾਬਾ ਲਾ ਕੇ ਤੁਸੀਂ ਉਨ- ਉਹਨਾਂ ਕੋਲ ਮਾਫੀਨਾਮਾ ਲਿਖਵਾ ਲਿਆ ਜੀ।
ਉਹ ਅਸੀਂ ਕਰਾ ਲਾਂਗੇ।
ਚਲ ਥੱਲੇ ਤਰ ਕਰ ਦਿਓ ਜੀ।
ਮਾੜੇ ਵੇਖੇ
ਇੱਕ ਮਿੰਟ, ਥੱਲੇ ਤਰੀਕ ਪਾ ਦਿਓ।
ਕਿੰਨੀ ਤਰੀਕ ਹੈ ਜੀ? ਸੋਲਾਂ।
ਸੋਲਾਂ।
ਦੋ
ਸੋਲਾਂ ਦੋ ਚੌਵੀ।
ਗੁਰਦੁਆਰਾ ਸਾਹਿਬ
ਉਹ ਕੋਈ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਇੱਕ ਕਾਪੀ ਸਾਨੂੰ ਹੀ ਦੇ ਦੇ, ਗੁਰਦੁਆਰਾ ਸਾਹਿਬ ਰੱਖਣੀ।
ਅੱਛਾ, ਉਹ ਜਿਹੜੀਆਂ ਦੋ ਗੱਲਾਂ ਆਪਣੀ ਸੰਗਤ ਚਾਹਦੀ ਸੀ ਵੀ ਅੱਜ ਤੋਂ ਪਹਿਲਾਂ ਮੈਂ ਕੀਤੀਆਂ ਗਲਤੀਆਂ ਦੀ ਅਹ, ਕਰ ਚੁੱਕਾ, ਉਸ ਦੀ ਮੈਂ ਮਾਫੀ ਕੀਤੀ ਜਾਵੇ। ਅਗਾ ਜਿਹੜੀ ਆਪਾਂ ਲਿਖਾਈ ਵੀ ਮੈਂ ਬਾਅਦ ਵਿੱਚ ਜੋ ਗਲਤੀ ਗੱਲ ਕਰਾਂ ਜ਼ਿੰਮੇਵਾਰ ਮੈਂ ਹੋਵਾਂਗਾ, ਤੇ ਜਿਹੜੀ ਦੋ ਪੋਸਟਾਂ ਪਾਈ ਉਹਦੀ ਮਾਫੀ ਮੰਗਦਾ ਪ੍ਰਧਾਨ ਜੀ। ਠੀਕ ਹੋਰ ਗੱਲਬਾਤ ਜੀ ਕੋਈ?
ਠੀਕ ਹੈ ਭਾਈ।
ਚਲੋ ਕੋਈ ਨੀ।
ਗਾਂਹ ਤੋਂ ਧਿਆਨ ਰੱਖਣਾ ਬਸ।
ਆਪਾਂ ਸਭ ਐਵੇਂ ਹੀ ਸਾਰੀ ਸੰਗਤ ਇੱਕ ਫੋਟੋ ਕਾਪੀ ਤੁਸੀਂ ਇਹਦੇ ਵਿੱਚ ਲਾ ਲਓ ਜਿਹੜੀ ਦਰਖਾਸਤ ਦਿੱਤੀ ਹੈ। ਇਹ ਇਹ ਨਹੀਂ ਇਹ ਇਹ ਰੀਜਨਲ ਮੰਨ ਲਓ ਸੰਗਤ ਰੱਖ ਲੈਂਦੀ ਏ।
ਤੁਸੀਂ ਫੋਟੋ ਕਾਪੀ ਆਪਾਂ ਭੇਜ ਦਿਆਂਗੇ।
ਬੋਲਦਾ ਸਾਹਿਬ
ਕਾਪੀ ਦੇ ਦਿਓ ਸਾਨੂੰ।
ਕਾਪੀ ਮੈਂ ਕਹਿੰਦਾ ਫੋਟੋ ਕਾਪੀ ਕਰਾ ਲਓ ਤੁਸੀਂ।
ਕਰਾ ਕੇ ਤੁਹਾਨੂੰ ਦੇ ਦਾਂਗੇ ਸਰ।
ਹੁਣੇ ਕਰ ਲੈਣੀ।
ਭੇਜ ਦਿਆਂਗੇ ਨਾ, ਆਪਾਂ
ਮਸ਼ੀਨ ਹੈਗੀ
ਉੱਥੇ ਕਰਾ ਲਓ ਕੋਈ।
ਇੱਥੇ ਮਸ਼ੀਨ ਹੈਗੀ ਇਹਨਾਂ ਕੋਲ, ਕਰ ਲੈਂਦੇ ਫੋਟੋ ਕਾਪੀ।
ਮੇਰੀ ਗੱਲ ਸੁਣੋ, ਸਾਹਿਬ ਜੀ ਫੋਟੋ ਕਰਕੇ ਐਸਐਚਓ ਸਾਹਿਬ ਨੂੰ ਭੇਜ ਦਿੰਦੇ ਆਪਾਂ, ਪ੍ਰਿੰਟ ਕੱਢ ਲੈਣਗੇ।
ਇੱਥੇ ਕਾਪੀ ਉਹਨਾਂ ਕੋਲ ਹੈਗੀ ਫੋਟੋ ਕਾਪੀ ਮਸ਼ੀਨ ਹੈਗੀ।
ਚਲੋ ਕੰਮ।
ਸਚਨ ਵੀਰੇ, ਚਲੋ ਆਈਏ ਜੋ ਪੰਚਾਇਤ ਦੇ ਵਿੱਚ ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਆਪਣੇ ਸਾਰੇ ਸਮਾਜਿਕ ਰਿਸ਼ਤੇ ਨੇ, ਤੂੰ ਗਲਤੀ ਦਾ ਸਾਥ ਮੰਨ ਲਿਆ, ਬੜੀ ਵਧੀਆ ਗੱਲ ਏ। ਆਪਾਂ ਕਿੰਤੂ ਪਰੰਤੂ ਨਹੀਂ ਕਰਨਾ, ਗੁਰਦੁਆਰਾ ਸਾਹਿਬ ਐਵੇਂ ਚੱਲਣਾ ਆਪਾਂ।
ਬਿਲਕੁਲ ਚੱਲਣਾ।
ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਸੰਗਤ ਇਕੱਠੀ ਏ, ਉੱਥੇ ਸੰਗਤ ਚ
ਬਿਲਕੁਲ ਚੱਲਣਾ ਜੀ।
ਸੰਗਤ ਨੂੰ ਮੈਂ ਗਲਤੀ ਕੀਤੀ ਅੱਜ
ਜੋ ਇੱਥੇ ਤੂੰ ਲਾਈਵ ਕੀਤਾ ਉੱਥੇ ਕਰ ਲਓ। ਆਪਾਂ ਅੱਜ ਤੋਂ ਬਾਅਦ
ਗੁਰੂ ਘਰ ਗੁਰੂ ਘਰ
ਦਿਲੋਂ ਕਰਨੀ।
ਆਪਾਂ ਕੋਈ ਕਿੰਤੂ ਪਰੰਤੂ ਨਹੀਂ ਵੀ ਪੁਰਾਣੀ।
ਦੋ ਗੱਲਾਂ ਹੀ ਕਹਿਣੀਆਂ ਵੀ ਫਾਲਤੂ ਗੱਲ ਨਾ ਹੁਣ ਕਰੀਏ। ਗੱਲਾਂ ਤੋਂ ਗੱਲ ਨਿਕਲ ਜਾਣੀ।
ਜਿੰਨਾ ਘੱਟ ਬੋਲੇ ਉਹਨਾਂ ਚੰਗਾ।
ਖਬਰ ਤੋਂ ਲਾਲਤਾ ਜੀ, ਇਹ ਲਾਤਾ।
ਆਪਣੀ ਸਫਾਈ ਆਪਣੀ ਨਾ ਸਫਾਈ ਦੇਣ ਦੀ ਕੋਸ਼ਿਸ਼ ਨਾ ਕਰ ਤੂੰ।
ਜੀ ਜਨਾਬ, ਠੀਕ ਹੈ।
ਸਫਾਈ ਦੇਣ ਦੀ ਕੋਸ਼ਿਸ਼ ਨਾ ਕਰ।
ਬਸ ਜਿਹੜੀ ਗੱਲ।
ਮੈਂ ਮਾਫੀ ਮੰਗ ਕੇ ਮੈਂ ਆ
ਤੂੰ ਆਪਣੀ ਗਲਤੀ ਦਾ ਅਹਿਸਾਸ ਕਰ, ਗੁਰੂਆਂ ਦੇ ਨਤਮਸਤਕ ਹੋ, ਉਹਨਾਂ ਤੋਂ ਮਾਫੀ ਮੰਗ।
ਬਿਲਕੁਲ ਜੀ। ਠੀਕ ਹੈ।
ਅਸੀਂ ਇੰਨੇ ਵੱਡੇ ਵੀ ਨਹੀਂ ਕਿ ਤੈਨੂੰ ਮਾਫ ਕਰ ਦਈਏ, ਕਿਉਂ ਗੁਰੂ ਤੋਂ ਵੱਡਾ ਕੋਈ ਨਹੀਂ ਗਾ।
ਗੁਰੂ ਤੋਂ ਉੱਤੇ ਕੋਈ ਨਹੀਂ ਗਾ।
ਤੈਨੂੰ ਗੁਰੂਆਂ ਨੇ ਮਾਫ ਕਰਨਾ।
ਚੱਲ ਚੱਲੀ ਸਾਹਿਬ।
ਹਾਂ ਹਾਂ, ਬਸ ਠੀਕ ਹੈ।
ਠੀਕ ਹੈ ਭਾਈ, ਬਹੁਤ ਧੰਨਵਾਦ।
ਆਓ ਜੀ।
ਬਾਕੀ।